ਸੰਯੁਕਤ ਰਾਜ ਅਮਰੀਕਾ ਨੇ ਬੁੱਧਵਾਰ ਨੂੰ ਬਰਡ ਫਲੂ ਦੇ ਆਪਣੇ ਪਹਿਲੇ ਗੰਭੀਰ ਕੇਸ ਦੀ ਰਿਪੋਰਟ ਕੀਤੀ, ਜਿਸ ਦੇ ਵਿੱਚ ਲੂਸੀਆਨਾ ਨਿਵਾਸੀ ਸ਼ਾਮਿਲ ਹੈ, ਕਿਉਂਕਿ ਕੈਲੀਫੋਰਨੀਆ ਤੇ ਵੱਧ ਰਹੇ ਪ੍ਰਕੋਪ ਨੂੰ ਹੱਲ ਕਰਨ ਦੇ ਲਈ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ ਹੈ। U S Centers for Disease Control and Prevention ਦੇ ਅਨੁਸਾਰ ਲੂਸੀਆਨਾ ਦੇ ਮਰੀਜ਼ ਨੂੰ ਸੰਕਰਮਿਤ ਬੇੜੇ ਦੇ ਝੁੰਡ ਨਾਲ ਸ਼ੱਕੀ ਸੰਪਰਕ ਤੋਂ ਬਾਅਦ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਸੀ। ਤੇਰਾਂ ਦਸੰਬਰ ਨੂੰ ਪੁਸ਼ਟੀ ਕੀਤੀ ਗਈ ਇਹ ਕੇਸ ਐਵੀਅਨ ਫਲੂ ਤੋਂ ਗੰਭੀਰ ਬਿਮਾਰੀ ਨਾਲ ਜੁੜਿਆ ਹੋਇਆ ਦੇਸ਼ ਦਾ ਪਹਿਲਾ ਕੇਸ ਹੈ। America ਦੇ ਵਿੱਚ H five N one bird flu ਦਾ ਇਹ ਪਹਿਲਾ ਮਾਮਲਾ ਹੈ ਜੋ ਕਿ ਜਿਹੜਾ ਬੈਕਯਾਰਡ ਦੇ ਝੁੰਡ ਦੇ ਨਾਲ ਜੁੜਿਆ ਹੋਇਆ ਹੈ। ਜਿਵੇਂ ਕਿ C D C ਨੇ ਬਰਡ ਫਲੂ ਦੇ ਕੇਸ ਦੀ ਪੁਸ਼ਟੀ ਕੀਤੀ ਹੈ, ਕੈਲੀਫੋਰਨੀਆ ਦੇ ਗਵਰਨਰ ਗੇਵਿਨ ਨੇ ਐਲਾਨ ਕੀਤਾ ਕਿ ਇਸ ਨੂੰ ਵਾਇਰਸ ਦੇ ਫੈਲਣ ਨੂੰ ਰੋਕਣ ਦੇ ਵਿੱਚ ਮਦਦ ਕਰਨ ਲਈ ਸਾਵਧਾਨੀ ਉਪਾਅ ਵਜੋਂ ਵਰਤਨ ਵਰਤਿਆ ਜਾਏ। ਬਿਆਨ ਦੇ ਮੁਤਾਬਕ ਕੈਲੀਫੋਰਨੀਆ ਦੇ ਵਿੱਚ ਵਾਇਰਸ ਦੇ ਕਿਸੇ ਵੀ ਵਿਅਕਤੀ ਤੋਂ ਦੂਜੇ ਵਿਅਕਤੀ ਦੇ ਫੈਲਣ ਦਾ ਪਤਾ ਨਹੀਂ ਲੱਗਿਆ ਹੈ ਤੇ ਲਗਭਗ ਸਾਰੇ ਸੰਕਰਮਿਤ ਵਿਅਕਤੀ ਸੰਕਰਮਿਤ ਪਸ਼ੂਆਂ ਦੇ ਸੰਪਰਕ ਦੇ ਵਿੱਚ ਸਨ। ਕੈਲੀਫੋਰਨੀਆ ਦੇ ਟੈਸਟਿੰਗ ਤੇ ਨਿਗਰਾਨੀ ਪ੍ਰਣਾਲੀ ਨੂੰ ਬਣਾਉਣਾ ਜਿਹੜਾ ਉਹ ਦੇਸ਼ ਦੇ ਵਿੱਚ ਸਭ ਤੋਂ ਵੱਡਾ ਤੇ ਜਨਤਕ ਸਿਹਤ ਨੂੰ ਹੋਰ ਸੁਰੱਖਿਅਤ ਕਰਨਾ, ਸਾਡੇ ਖੇਤੀਬਾੜੀ ਉਦਯੋਗ ਨੂੰ ਸਮਰਥਨ ਦੇਣ ਤੇ ਇਹ ਯਕੀਨੀ ਬਣਾਉਣ ਦੇ ਲਈ ਵਚਨਬੱਧ ਹੈ ਤਾਂ ਕਿ ਕੈਲੀਫੋਰਨੀਆ ਵਾਸੀਆਂ ਦੀ ਸਹੀ ਨਵੀਂ ਜਾਣਕਾਰੀ ਤੱਕ ਪਹੁੰਚ ਹੋ ਸਕੇ। ਹਾਲਾਂਕਿ ਜਨਤਾ ਦੇ ਲਈ ਜੋਖਮ ਘੱਟ ਰਹਿੰਦਾ ਹੈ ਤੇ ਅਸੀਂ ਇਸ ਵਾਇਰਸ ਦੇ ਫੈਲਣ ਨੂੰ ਰੋਕਣ ਲਈ ਸਾਰੇ ਜ਼ਰੂਰੀ ਕਦਮ ਚੁੱਕਣਾ ਜਾਰੀ ਰੱਖਾਂਗੇ। ਅਪ੍ਰੈਲ ਤੋਂ ਜਿਹੜਾ ਉਹ America ਦੇ ਵਿੱਚ H five N one bird flu ਦੇ ਕੁੱਲ ਇਕਾਹਠ ਮਨੁੱਖੀ ਕੇਸਾਂ ਦੀ ਰਿਪੋਰਟ ਕੀਤੀ ਹੈ। ਮਾਰਚ ਵਿੱਚ ਟੈਕਸਸ ਤੇ ਕੰਕਾਸ ਦੇ ਵਿੱਚ ਇਸ ਦੀ ਪਹਿਲੀ ਪੁਸ਼ਟੀ ਹੋਣ ਤੋਂ ਬਾਅਦ ਡੇਅਰੀ ਪਸ਼ੂਆਂ ਦੇ ਵਿੱਚ ਵਾਇਰਸ ਸੋਲਾਂ ਰਾਜਾਂ ਦੇ ਵਿੱਚ ਫੈਲ ਗਿਆ। C D C ਨੇ ਕਿਹਾ ਹੈ ਕਿ ਲੂਸੀਆਨਾ ਦੇ ਵਿੱਚ ਹਾਲ ਹੀ ਦੇ ਵਿੱਚ ਬਰਡ ਫਲੂ ਦਾ case H five N one avian influenza virus ਦੇ ਚੱਲ ਰਹੇ ਫੈਲਾਅ ਨੂੰ ਉਜਾਗਰ ਕਰਦਾ ਹੈ। ਜੀਨੋਮ ਡੇਟਾ ਦੇ ਨਾਲ ਇਹ ਦਰਸਾਉਂਦਾ ਹੈ ਕਿ ਵਾਇਰਸ ਡੀ ਇੱਕ ਪੁਆਇੰਟ ਇੱਕ ਜੇਨੋਟਾਈਪ ਦੇ ਨਾਲ ਸੰਬੰਧਿਤ ਹੈ। ਇਸ ਜੇਨੋਟਾਈਪ ਨੂੰ America ਭਰ ਦੇ ਵਿੱਚ ਜੰਗਲੀ ਪੰਛੀਆਂ ਦੇ ਪੋਲਟਰੀ ਦੇ ਵਿੱਚ ਹਾਲੀਆ ਖੋਜਾਂ ਦੇ ਨਾਲ-ਨਾਲ B C ਦੇ ਵਿੱਚ ਮਨੁੱਖੀ ਮਾਮਲਿਆਂ ਦੇ ਨਾਲ ਜੋੜਿਆ ਗਿਆ ਹੈ। ਤਿੰਨ ਨਵੰਬਰ ਨੂੰ ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਨੇ ਪੁਸ਼ਟੀ ਕੀਤੀ ਹੈ ਕਿ ਇੱਕ ਕਿਸ਼ੋਰ ਨੂੰ ਬਰਡ ਫਲੂ ਦਾ ਇੱਕ ਮਨੁੱਖੀ ਕੇਸ ਹੋਇਆ ਸੀ, ਜੋ ਕਿ ਡੀ ਇਨਫਲੂਐਂਜ਼ਾ ਏ ਵਾਇਰਸ ਦੇ ਕਾਰਨ ਹੋਇਆ ਸੀ। ਇਹ ਕੈਨੇਡਾ ਦੇ ਵਿੱਚ ਬਰਡ ਫਲੂ ਦੇ ਘਰੇਲੂ ਤੌਰ ਦੇ ਉੱਤੇ ਪ੍ਰਾਪਤ ਮਨੁੱਖੀ ਕੇਸ ਦੀ ਨਿਸ਼ਾਨਦੇਹੀ ਕਰਦਾ ਹੈ। ਪੱਚੀ ਨਵੰਬਰ ਤੱਕ ਸੂਬੇ ਨੇ ਰਿਪੋਰਟ ਦਿੱਤੀ ਕਿ ਨੌਜਵਾਨ ਦੀ ਹਾਲਤ ਗੰਭੀਰ ਬਣੀ ਹੋਈ ਹੈ। ਲੂਸੀਆਨਾ ਦੇ ਵਿੱਚ ਇਸ ਤਾਜ਼ਾ ਮਾਮਲੇ ਦੇ ਬਾਵਜੂਦ C D C ਦਾ ਕਹਿਣਾ ਹੈ ਕਿ H five N one ਤੋਂ ਜਨਤਕ ਸਿਹਤ ਦੇ ਲਈ ਸਮੁੱਚਾ ਜੋਖਮ ਘੱਟ ਰਹਿੰਦਾ ਹੈ। ਕੈਨੇਡਾ ਦੇ ਵਿੱਚ ਵੀ ਜੋਖਮ ਘੱਟ ਰਹਿੰਦਾ ਹੈ। ਹਾਲਾਂਕਿ ਕਈ ਰਾਜਾਂ ਦੇ ਵਿੱਚ ਡੇਅਰੀ ਫਾਰਮਾਂ ਦੇ ਵਿੱਚ ਬਰਡ ਫਲੂ ਦੇ ਪ੍ਰਕੋਪ ਹੋਏ ਨੇ। ਕੈਨੇਡਾ ਦੇ ਵਿੱਚ ਕਿਤੇ ਵੀ ਡੇਅਰੀ ਫਾਰਮਾਂ ਦੇ ਵਿੱਚ ਵਾਇਰਸ ਦਾ ਪਤਾ ਨਹੀਂ ਲੱਗਿਆ। ਮਾਹਰਾਂ ਦਾ ਕਹਿਣਾ ਹੈ ਕਿ H five N one ਦਾ ਮਨੁੱਖ ਤੋਂ ਮਨੁੱਖੀ ਪ੍ਰਸਾਰਣ ਬਹੁਤ ਜ਼ਿਆਦਾ ਜਰਾਸੀਮ ਏਵੀਅਨ ਫਲੂ ਦਾ ਇੱਕ ਤਣਾਅ ਨਿਰੰਤਰ ਪ੍ਰਸਾਰਣ ਦੇ ਸਬੂਤ ਦੇ ਬਿਨਾਂ ਬਹੁਤ ਘੱਟ ਹੁੰਦਾ ਹੈ। ਸੰਯੁਕਤ ਰਾਜ ਤੇ ਦੁਨੀਆ ਭਰ ਦੇ ਵਿੱਚ ਜ਼ਿਆਦਾਤਰ ਮਨੁੱਖੀ ਕੇਸ ਸੰਕਰਮਿਤ ਪੰਛੀਆਂ, ਖੇਤਾਂ, ਜਾਨਵਰਾਂ, ਜੰਗਲੀ ਜੀਵ ਦੇ ਨਾਲ ਸੰਪਰਕ ਕਰਕੇ ਹੀ ਹੋਏ ਨੇ।